ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੁਹਾਡੇ ਸਾਹਮਣੇ ਹੁਣ ਅੱਜ ਫਿਰ ਬਹੁਤ ਵਧੀਆ ਵਧੀਆ ਸੂਟ ਸਟਿਚਿੰਗ ਕਰਨ ਵਾਸਤੇ ਆ ਗਏ ਨੇ। ਕਸਟਮਰ ਖੁਦ ਲਟਕਣ ਲੈ ਕੇ ਆਇਆ, ਨਾਲੇ ਪਾਈਪਿੰਗ ਵੀ, ਔਰ ਬਹੁਤ ਵਧੀਆ ਸੂਟ ਬਣਾਵਾਂਗੇ ਆਪਾਂ ਕੱਲ੍ਹ ਨੂੰ। ਅੱਜ ਸ਼ਾਮੀ ਕਟਿੰਗ ਕਰਾਂਗੇ। ਤੇ ਇਹ ਦੇਖੋ ਨਾਲ ਦੀ ਲਾਈਨਿੰਗ ਮਸ਼ੀਨ ਦੀ। ਤੇ ਇਹ ਦੇਖੋ ਸੂਟ, ਕਿੰਨੇ ਪਿਆਰੇ ਪਿਆਰੇ ਕਲਰ ਹੈ। ਇਹ ਪਲੇਨ ਸੂਟ ਹੈ, ਲਾਈਨ ਕਢਾਈ ਹੈ ਇਸ ਤੇ ਵੀ। ਔਰ ਜਿੰਨੀ ਵਧੀਆ ਕਢਾਈ ਹੈ ਉਨਾ ਹੀ ਵਧੀਆ ਤਰ੍ਹਾਂ ਬਣਾਵਾਂਗੇ ਆਪਾਂ। ਇਹ ਵਾਲਾ ਦੇਖੋ, ਸਾਰੇ ਹੀ ਮਸ਼ੀਨ ਦੀ ਲਾਈਨਿੰਗ ਲੱਗ ਕੇ ਬਣਨੇ ਹਨ। ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਸਾਡੀ ਹਰ ਆਉਣ ਵਾਲੀ ਵੀਡੀਓ ਮਿਲਦੀ ਰਹੇ। ਆਹ ਸੂਟ ਦੇਖੋ, ਪਲ ਪਲ ਬਹੁਤ ਵਧੀਆ ਸੂਟ ਹੈ ਜੀ। ਇਹ ਸਾਰੇ ਸੂਟਾਂ ਦੀ ਆਪਾਂ ਕਟਿੰਗ ਕਰਾਂਗੇ ਤੇ ਫਿਰ ਕੱਲ੍ਹ ਨੂੰ ਸਟਿਚਿੰਗ ਦੀ ਵੀਡੀਓ ਵੀ ਤੁਹਾਡੇ ਕੋਲ ਪਹੁੰਚ ਜਾਏਗੀ। ਸੋ ਚੈਨਲ ਦੀਆਂ ਸਾਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ। Thank you. Cutting the we video ਬਣਾ ਕੇ ਆਪਾਂ ਪਾਵਾਂਗੇ ਔਰ ਸਟਿਚਿੰਗ ਦੀ ਵੀ। Thank you very much.